ਹਾਂਜੀ।
ਵੀ ਕਿਸੇ ਵੀਰ ਨੂੰ ਵਾਲ ਝੜਨ ਦੀ ਸਮੱਸਿਆ ਹੋਵੇ, ਜਾਦੂਈ ਰਿਜ਼ਲਟ ਹੈ।
ਲਓ ਜੀ ਬਾਈ ਜੀ, ਜਿਹੜੇ ਮੁੰਡੇ ਕੁੜੀਆਂ ਵਾਲ ਝੜਨ ਦੀ ਸਮੱਸਿਆ ਤੋਂ ਬਹੁਤ ਦੁਖੀ ਨੇ, ਬਹੁਤ ਕੁਝ ਯੂਜ਼ ਕਰ ਲਿਆ ਪਰ ਹਟੇ ਨਹੀਂ ਹੈਗੇ ਵਾਲ ਝੜਨੇ, ਤਾਂ ਬਾਈ ਜੀ ਉਹਨਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਸਪੈਸ਼ਲ ਹੋਣ ਵਾਲੀ ਹੈਗੀ। ਅੱਜ ਆਪਾਂ ਤੁਹਾਡੇ ਲਈ ਇੱਕ ਐਸਾ ਪ੍ਰੋਡਕਟ ਲੈ ਕੇ ਆਏਗੇ ਜਿਹੜਾ ਤੁਹਾਡੀ ਵਾਲ ਝੜਨ ਦੀ ਸਮੱਸਿਆ ਨੂੰ ਦੂਰ ਕਰ ਦੂਗਾ, ਸਿੱਕਰੀ ਦੀ ਸਮੱਸਿਆ ਨੂੰ ਦੂਰ ਕਰ ਦੂਗਾ ਤੇ ਹੋਰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਉਹਦੇ ਨਾਲ ਦੂਰ ਹੋਣਗੀਆਂ, ਸਾਰੀ ਗੱਲਬਾਤ ਵੀਰ ਦੇ ਨਾਲ ਕਰਾਂਗੇ। ਵੀਰ ਗਾਰੰਟੀ ਦੇ ਰਹੇ ਨੇ ਵੀ ਇਹ ਪ੍ਰੋਬਲਮਾਂ ਦਾ ਹੱਲ ਹੋਊਗਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਇਲਤੀ ਲਾਣਾ ਧੂਰੀ ਤੇ ਜੀ। ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਦੱਸੋ ਬਾਈ ਜੀ ਕੀ ਲੈ ਕੇ ਆਏ ਹੋ ਆਪਾਂ ਇਹ ਜਿਹਾ?
ਆਪਣੇ ਕੋਲੇ ਬਾਈ ਜੀ ਦੇਖੋ, ਅੱਜ ਦੇ ਜਿਹੜਾ ਸਮਾਂ ਹੈਗਾ, ਮਤਲਬ ਵੀ ਇੰਨਾ ਕੁ ਜ਼ਿਆਦਾ ਸਮੱਸਿਆ ਵਾ ਵਾਲਾਂ ਦੀ, ਮੁੰਡੇ ਕੁੜੀਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਵੱਡੀ ਸਮੱਸਿਆ ਬਣੀ ਹੋਈ ਆ, ਕਿਉਂਕਿ ਕੈਮੀਕਲ ਫੂਡ ਬਣ ਚੁੱਕੇ ਆ, ਹਨਾ।
ਹੂੰ ਹਾਂ
ਠੀਕ ਹੈ, ਆਪਾਂ ਫੂਡ ਤਾਂ ਮੰਨ ਲਓ ਇਹ ਮੰਨ ਕੇ ਚਲੋ ਵੀ ਚਲੋ ਚੰਗਾ ਵੀ ਲੱਭ ਲਾਂਗੇ ਕਿਤੋਂ, ਠੀਕ ਹੈ, ਸ਼ੁੱਧਤਾ ਵੀ ਲੱਭ ਲਾਂਗੇ, ਪਰ ਕੀ ਆਪਾਂ ਹਾਂ ਆਪਾਂ ਖਾ ਵੀ ਕੈਮੀਕਲ ਰਹੇ ਹਾਂ ਜੀ, ਤੇ ਆਪਾਂ ਅੱਜ ਦੇ ਟਾਈਮ ਦੇ ਵਿੱਚ ਲਾ ਵੀ ਕੈਮੀਕਲ ਰਹੇ ਹਾਂ, ਹਨਾ ਜੀ।
ਹੂੰ ਜਿਹੜਾ ਲਾ ਲਾ ਵੀ ਕੈਮੀਕਲ।
ਇਸ ਲਈ ਜੇ ਤੁਸੀਂ ਲਾਉਣਾ ਸ਼ੁੱਧ ਹੈ, ਵਾਲ ਝੜਨ ਦੀ ਵੱਡੀ ਸਮੱਸਿਆ, ਠੀਕ ਹੈ, ਫੰਗਸ ਦੀ ਵੱਡੀ ਸਮੱਸਿਆ, ਵਾਲ ਕਮਜ਼ੋਰ ਨੇ, ਤਾਂ ਉਹਦੇ ਵਾਸਤੇ ਬਾਈ ਜੀ ਨੈਚੁਰਲ ਚੀਜ਼ ਲਾਉਣੀ ਪਊਗੀ ਆਪਾਂ ਨੂੰ, ਕਿਉਂਕਿ ਕੈਮੀਕਲ ਤਾਂ ਅਸੀਂ ਤੁਹਾਨੂੰ ਦੱਸਦੇ ਹੀ ਨਹੀਂ ਹੈਗੇ।
ਹੂੰ ਹਾਂਜੀ, ਸਹੀ ਗੱਲ ਹੈ।
ਨੈਚੁਰਲ ਲਾਵਾਂਗੇ ਤਾਂ ਆਪਾਂ ਸਾਰੇ ਜਾਣਦੇ ਵੀ ਪੁਰਾਣੇ ਟਾਈਮ ਤੋਂ ਚੱਲਦਾ ਹੁਣ ਤੱਕ ਜਿਹੜਾ ਨਿੰਮ ਦਾ ਤੇਲ ਤੇ ਨਿੰਮ ਦੀ ਹੀ ਸਾਬਣ, ਸਾਡੇ ਕੋਲ ਇਹ ਵਾਲਾ ਪਿਓਰ ਪ੍ਰੋਡਕਟ ਆ ਵੀ ਕਿਸੇ ਵੀਰ ਨੂੰ ਵਾਲ ਝੜਨ ਦੀ ਸਮੱਸਿਆ ਹੋਵੇ, ਜਾਦੂਈ ਰਿਜ਼ਲਟ ਹੈ।
ਲਓ ਜੀ ਬਾਈ, ਨਿੰਮ ਦਾ ਤੇਲ ਤੇ ਨਿੰਮ। ਹਾਂਜੀ, ਠੀਕ ਆ।
ਜਿਹਨੂੰ ਆਪਾਂ ਕਹਿ ਦਈਏ ਵੀ ਅਸੀਂ ਚੱਲ ਸਾਨੂੰ ਕਹਿਣਾ ਪੈ ਰਿਹਾ ਇੱਕ, ਪਰ ਅਸੀਂ ਉਸ ਚੀਜ਼ ਦੀ ਗਰੰਟੀ ਨਹੀਂ ਦਿੱਤੀ ਸੀ।
ਹੂੰ
ਗੰਜਿਆਂ ਦੇ ਵੀ ਵਾਲ ਆ ਗਏ ਬਾਈ ਜੀ, ਜਿਨ੍ਹਾਂ ਦੇ ਵਾਲ ਜਮਾਂ ਹੀ ਝੜ ਗਏ ਸੀ ਉਹਨਾਂ ਦੇ ਵੀ ਵਾਲ ਆ ਗਏ ਇਸ ਤੇਲ ਦੇ, ਪੱਕਾ ਆਏ ਨੇ।
ਅੱਛਾ ਜੀ, ਆਏ ਨੇ ਵਾਲ ਪੱਕਾ ਜੀ? ਹਾਂਜੀ, ਠੀਕ ਹੈ ਜੀ, ਠੀਕ ਹੈ।
ਪੁਆਇੰਟ ਵਿਊ ਵੀ ਦਿਖਾ ਦਿਆਂਗੇ ਉਹ ਬੰਦਿਆਂ ਦਾ, ਸਪੈਸ਼ਲ ਇੰਟਰਵਿਊ ਕਰਵਾ ਦਿਆਂਗੇ। ਪਰ ਯਾਨੀ ਕਿ ਇੱਕ ਵਾਰੀ ਬੜੇ ਬਹੁਤ ਸੱਜਣ ਨਾ ਕਹਿਣਗੇ ਬਾਈ ਤੁਹਾਡੀ ਕੀ ਗਰੰਟੀ ਹੈ।
ਹੂੰ
ਅਸੀਂ ਇੱਕੋ ਹੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਜਿਹੜੇ ਬਜ਼ਾਰੂ ਤੇਲ ਪਹਿਲਾਂ ਵਰਤਦੇ ਹੋ ਤੁਸੀਂ, ਤੁਹਾਨੂੰ ਉਹਨਾਂ ਨੇ ਕਦੇ ਕੋਈ ਗਰੰਟੀ ਦਿੱਤੀ?
ਨਹੀਂ ਦਿੱਤੀ।
ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ ਵੀ ਜੇ ਰਿਜ਼ਲਟ ਨਹੀਂ ਮਿਲਦਾ ਤਾਂ ਜਿੰਨੇ ਦੀ ਚੀਜ਼ ਲੈ ਕੇ ਗਏ ਉਨੇ ਪੈਸੇ ਵਾਪਸ।
ਹਾਂ, ਵਾਪਸ ਜੀ।
ਠੀਕ ਹੈ ਜੀ, ਹੰਡਰਡ ਪਰਸੈਂਟ ਗਰੰਟੀ ਨਾਲ ਗੱਲ ਕਹਿ ਰਹੇ ਹਾਂ ਬਾਈ ਜੀ। ਬਹੁਤ ਜ਼ਿਆਦਾ ਪਿਓਰਿਟੀ ਦਾ ਸ਼ੁੱਧ ਤੇਲ ਹੈ ਇਹ ਨਿੰਮ ਦਾ, ਠੀਕ ਹੈ।
ਲਓ ਜੀ ਬਾਈ, ਦੇਖ ਸਕਦੇ ਹੋ ਨਿੰਮ ਦਾ ਤੇਲ ਤੇ ਨਿੰਮ ਦੀ ਸਾਬਣ ਹੈ ਨਾ ਬਾਈ, ਦੋਨੇ ਚੀਜ਼ਾਂ ਨੇ।
ਕਿਉਂਕਿ ਅੱਜ ਅੱਜ ਕੱਲ੍ਹ ਨਾ ਸ਼ੈਂਪੂ ਲਾਉਂਦੇ ਆ ਲੋਕ, ਕੈਮੀਕਲ ਲਾਉਂਦੇ ਆ, ਚੰਗੀ ਚੀਜ਼ ਨਾਲ ਕੋਈ ਨਹੀਂ ਨਹਾਉਂਦਾ, ਠੀਕ ਹੈ।
ਹੂੰ
ਇਸ ਲਈ ਲਾਓ ਵੀ ਨਿੰਮ ਦੀ ਸਾਬਣ ਲਾਉਣੀ ਹੈ, ਨਿੰਮ ਦਾ ਹੀ ਤੇਲ ਲਾਉਣਾ।
ਜੀ, ਸਹੀ ਗੱਲ।
ਇਹ ਡੇਢ ਸੌ ਰੁਪਏ ਦਾ ਸੈੱਟ ਹੈ ਜੀ।
ਡੇਢ ਸੌ ਰੁਪਏ ਦਾ ਜੀ।
ਹਾਂਜੀ ਹਾਂ, ਕਿਸੇ ਵੀ ਸੱਜਣ ਨੇ ਸੈੱਟ ਘਰ ਦੇ ਵਿੱਚ ਮੰਗਾਉਣਾ ਹੋਵੇ ਤਾਂ ਆਨਲਾਈਨ ਕੰਟੈਕਟ ਕਰਕੇ ਕੋਰੀਅਰ ਮੰਗਵਾ ਸਕਦੇ।
ਠੀਕ ਹੈ ਜੀ।
ਹਾਂਜੀ ਹਾਂ,
ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਵਾਲਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਹੈਗੀ ਤਾਂ ਤੁਸੀਂ ਵੀਰ ਨਾਲ ਸੰਪਰਕ ਕਰੋ, ਸਕਰੀਨ ਤੇ ਨੰਬਰ ਹੈਗੇ ਨੇ, ਪ੍ਰੋਡਕਟ ਮੰਗਵਾ ਸਕਦੇ ਹੋਗੇ ਤੇ ਯੂਜ਼ ਕਰ ਸਕਦੇ ਹੋਗੇ। ਤੁਹਾਡੇ ਲਈ ਤੇ ਤੁਹਾਡੇ ਬੱਚਿਆਂ ਦੇ ਲਈ ਵੀ, ਹਰੇਕ ਲਈ ਬੈਨੀਫਿਟ ਹੈਗਾ ਇਹਦਾ ਬਾਈ ਜੀ, ਕਿਉਂਕਿ ਬਾਈ ਜੀ ਕੋਈ ਕੈਮੀਕਲ ਨਹੀਂ, ਕੋਈ ਰੰਗ ਨਹੀਂ ਹੈਗਾ, ਜੋ ਚੀਜ਼ ਕਹਿਤੀ ਉਹੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਉਹ ਕਹੇ ਸੌ ਪਰਸੈਂਟ ਲੈਬ ਤੱਕ ਦੀ ਗਰੰਟੀ ਆ।
ਠੀਕ ਹੈ ਜੀ।
ਹਾਂਜੀ ਹਾਂ, ਕੋਈ ਚੀਜ਼ ਸਾਡੇ ਤੇਲ ਦੇ ਵਿੱਚ ਮਾੜੀ ਸਾਬਤ ਕਰਦੇ, ਸਾਬਣ ਦੇ ਵਿੱਚ ਮਾੜੀ ਸਾਬਤ ਕਰਦੇ, ਉਸ ਚੀਜ਼ ਦੇ ਅਸੀਂ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ, ਹੂੰ ਲਓ ਜੀ ਬਾਈ ਜੀ, ਕਰ ਲਓ ਸੰਪਰਕ, ਸਕਰੀਨ ਦੇ ਨੰਬਰ ਹੈਗੇ ਨੇ, ਮੰਗਵਾ ਸਕਦੇ ਹੋ ਤੁਸੀਂ ਨਿੰਮ ਦਾ ਤੇਲ ਤੇ ਨਿੰਮ ਦੀ ਸਾਬਣ, ਜਮਾ ਪਿਓਰ ਗਰੰਟੀਦਾਰ।
ਹਾਂਜੀ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।